ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਸਿਆਸਤ ਨਾਲ ਜੁੜੀ ਹੋਈ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਪਾਰਟੀਆਂ ਨੇ amritsar ਤੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਸੀ ਤੇ ਮੈਦਾਨ ਵਿੱਚ ਉਤਾਰ ਦਿੱਤੇ ਸੀ, ਤਾਂ ਨਜ਼ਰਾਂ ਬਣੀਆਂ ਹੋਈਆਂ ਸੀ ਸ਼੍ਰੋਮਣੀ ਅਕਾਲੀ ਦਲ ਤੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਮੋਰਚਾ ਮਾਰ ਦਿੱਤਾ। ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਹੋਰਾਂ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ, ਜਿਨ੍ਹਾਂ ਦਾ ਸਵਾਗਤ ਕਰਨ ਲਈ ਜਿੱਥੇ ਵੱਡੀ ਸ਼ਮੂਲੀਅਤ ਦੇ ਵਿੱਚ ਅਕਾਲੀ ਦਲ ਸਮਰਥਕ ਪਹੁੰਚੇ ਨੇ, ਉੱਥੇ ਹੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੀ ਇਸ ਮੌਕੇ ਉਹਨਾਂ ਦੇ ਨਾਲ ਨਜ਼ਰ ਆਈ ਹੈ ਤੇ ਉੱਥੇ ਹੀ ਪਿੰਡਾਂ ਸ਼ਹਿਰਾਂ ਤੋਂ ਚੱਲ ਕੇ ਪੰਚ, ਸਰਪੰਚ ਅਤੇ ਐਮਸੀ ਅਤੇ ਆਮ ਲੋਕ ਵੀ ਪਹੁੰਚੇ ਨੇ।
ਬਹੁਤ ਸਾਰੇ ਬੀਜੇਪੀ ਦੇ ਝਾੜੂ ਦੇ ਵਿੱਚੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ। ਇੰਨਾ ਕੁ ਸਮਰਥਨ ਮਿਲਦਾ ਪਿਆ ਵਾ ਕਿਉਂਕਿ ਲੋਕੀ ਪਛਤਾਵੇ 'ਚ ਆ। ਦੋ ਵਾਰੀ ਲੋਕਾਂ ਨੂੰ ਇਹ ਸਬਜ਼ ਬਾਗ ਵਿਖਾ ਕੇ ਠੱਗਿਆ ਵਾ ਇਹਨਾਂ ਲੋਕਾਂ ਨੇ, ਕਾਂਗਰਸ ਨੇ ਵੀ ਠੱਗਿਆ ਆ, ਝਾੜੂ ਵਾਲਿਆਂ ਨੇ, ਤੇ ਲੋਕਾਂ ਦਾ ਜੋ ਹਾਲ ਕੀਤਾ 2 ਸਾਲਾਂ 'ਚ ਹੀ ਲੋਕੀ ਕੰਨਾਂ ਨੂੰ ਹੀ ਹੱਥ ਲਾਉਂਦੇ ਆ ਵੀ ਹੁਣ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣੀਆਂ। ਇਹ ਸਭ ਮਾਡਲ ਨਵਾਂ ਨਵਾਂ ਲੈ ਕੇ ਆਉਂਦੇ, ਕੋਈ ਅਮਰੀਕਾ ਦਾ ਮਾਡਲ ਲੈ ਆਇਆ ਵਾ, ਕੋਈ ਕਿਤੋਂ ਲੈ ਆਉਂਦਾ, ਕੋਈ ਦਿੱਲੀਓਂ ਲੈ ਆਇਆ ਸੀ ਪਹਿਲਾਂ, ਤੇ ਕੋਈ ਸਹੁੰਆਂ ਖਾ ਕੇ ਲੋਕਾਂ ਨੂੰ ਲੁੱਟ ਕੇ ਲੈ ਗਿਆ। ਇਸ ਕਰਕੇ ਲੋਕੀ ਇਸ ਪਛਤਾਵੇ 'ਚ ਆ। ਲੋਕਾਂ ਨੂੰ ਯਾਦ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮ, ਉਹਨਾਂ ਦੀਆਂ ਵੈਲਫੇਅਰ ਸਕੀਮਾਂ, ਕਿਸਾਨਾਂ ਨੂੰ ਵੀ, ਸਭ ਨੂੰ, ਉਹਨਾਂ ਦੀ ਡਿਵੈਲਪਮੈਂਟ, ਇਸ ਕਰਕੇ ਸਭ ਵਾਪਸ ਆ ਰਹੇ ਆ। ਆਉਣ ਵਾਲਾ ਸਮਾਂ ਜਿਹੜਾ ਪਾਰਲੀਮੈਂਟ ਦੇ ਵਿੱਚ ਵੀ punjab ਦੇ ਵਿੱਚ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਵਾ ਉਹ ਮੈਕਸਿਮਮ ਸੀਟਾਂ ਜਿੱਤੂਗਾ ਤੇ ਆਉਣ ਵਾਲੀ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਕਿਉਂਕਿ ਜੋ ਅਸੀਂ ਟੈਂਪਰਾਮੈਂਟ, ਜੋ ਉਤਸ਼ਾਹ ਲੋਕਾਂ ਦਾ, ਜੋ ਜਨੂੰਨ ਵੇਖਦੇ ਪਏ ਆ, ਇਹ ਬਿਲਕੁਲ ਵੇਵ ਬਣੂਗੀ ਤੇ ਸ਼੍ਰੋਮਣੀ ਅਕਾਲੀ।
ਭਰਵਾਂ ਘਰ ਮਿਲ ਰਿਹਾ ਜੀ।
ਪੂਰਾ ਭਰਵਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਤਨਾ ਛਾਲਾਂ ਮਾਰਦੇ ਪਏ ਲੋਕ।
ਜੀ, ਸ਼ਹਿਰ ਨੂੰ ਤੁਸੀਂ ਯੂਰਪ ਬਣਾਇਆ ਤੇ ਪਿੰਡਾਂ ਦਾ ਵੀ ਉਸੇ ਤਰ੍ਹਾਂ ਤੇ ਵਿਕਾਸ ਕੀਤਾ ਜਾਵੇਗਾ?
ਤੇ ਪਿੰਡ ਦਾ ਟਾਈਲਾਂ ਲੱਗੀਆਂ, ਯੂਰਪ ਨਹੀਂ ਲੱਗਦਾ ਪਿਆ ਤੁਹਾਨੂੰ? ਇਹ ਰਣੀਕੇ ਸਾਹਿਬ ਦੀਆਂ ਲੱਗੀਆਂ ਹੈ, ਇਸ ਤੋਂ ਬਾਅਦ ਤੇ ਇੱਟ ਨਹੀਂ ਲੱਗੀ, ਜਿਹੜਾ ਕੋਈ ਪੁੱਟਿਆ ਗਿਆ ਹੋਊਗਾ, ਕਨੈਕਸ਼ਨ ਕੁਨੈਕਸ਼ਨ ਲੈਣ ਵਾਲੇ ਰਿਪੇਅਰ ਵੀ ਨਹੀਂ ਹੋਇਆ।
ਹਾਂਜੀ। ਤੁਹਾਨੂੰ ਉਮੀਦਵਾਰ ਜਦੋਂ ਚੁਣਿਆ ਜਾਏਗਾ ਜੀ, ਇਹ ਤੋਂ ਵੀ ਵੱਧ ਵਿਕਾਸ ਦੀ ਮੰਗ ਕਰਦੇ ਨੇ ਲੋਕ।
ਮੈਂ ਕਿਹਾ ਜੋ ਕਹਿਣਗੇ, ਜੋ ਮੂੰਹੋਂ ਕਹਿਣਗੇ, ਦੁਨੀਆ ਤੇ ਕੁਛ ਔਖਾ ਹੀ ਨਹੀਂਗਾ, ਇੱਛਾ ਹੀ ਨਹੀਂ ਹੈਗੀ ਲੋਕਾਂ ਦੀ।
ਜੀ।
ਮੈਂ ਤਾਂ ਹੀ ਉਹਨਾਂ ਕਿਹਾ 75 ਸਾਲਾਂ ਦੇ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਕੋਈ ਮੈਨੂੰ ਇੱਕ ਐਮਪੀ ਦੱਸੋ ਜਿਹਨੇ ਦੋ ਪੈਸਿਆਂ ਦਾ ਕੰਮ ਕੀਤਾ।
ਠੀਕ ਹੈ ਜੀ।
ਕਿਸੇ ਨੇ ਕੱਖ ਕੀਤਾ ਹੀ ਨਹੀਂ ਆ। ਤੇ ਪਹਿਲਾਂ ਮੇਰੇ ਤੋਂ ਐਮਐਲਏ ਵੀ ਨਹੀਂ ਕਿਸੇ ਨੇ ਕੀਤਾ, ਨਾ ਮੰਤਰੀ ਨੇ ਕੀਤਾ। ਇਹ ਕੰਮ ਦਾ ਕਲਚਰ ਅਸੀਂ ਲੈ ਕੇ ਆਏ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਲੈ ਕੇ ਆਈ ਆ, ਇਹ ਸੁਖਬੀਰ ਬਾਦਲ ਹੀ ਲੈ ਕੇ ਆਇਆ, ਰਣੀਕੇ ਸਾਹਿਬ ਲੈ ਕੇ ਆਇਆ, ਅਨਿਲ ਜੋਸ਼ੀ ਲੈ ਕੇ ਆਇਆ। ਪਹਿਲਾਂ ਨਾ ਕਿਸੇ ਨੇ ਕੰਮ ਕੀਤਾ, ਨਾ ਕਿਸੇ ਨੂੰ ਪਤਾ ਸੀ। ਤਦ ਹੀ ਲੋਕਾਂ ਨੂੰ ਅੱਜ ਅਹਿਸਾਸ ਹੋ ਰਿਹਾ ਵੀ ਉਸ ਤੋਂ ਬਾਅਦ ਵੀ ਕੱਖ ਨਹੀਂ ਹੋਇਆ।
ਐਮਪੀ ਨੇ ਗੋਦ ਵੀ ਲਏ ਆ ਪਿੰਡ ਬਾਅਦ ਝਾਤ ਹੀ ਨਹੀਂ ਮਾਰੀ ਜਾ ਕੇ ਇਹਨਾਂ ਪਿੰਡਾਂ ਦੀ।
ਇਹ ਗੋਦ 'ਚ ਹੋਰ ਕੁਝ ਬਹਾ ਕੇ ਬਹਿ ਗਏ, ਰਾਸ਼ਨ ਪਾਣੀ ਤੇ ਆਪਣਾ ਪਲਾਟ ਪਲੂਟ ਕਈ ਗੋਦ 'ਚ ਰੱਖ ਲਏ, ਤੇ ਫਿਰ ਪਿੰਡਾਂ ਦਾ ਖਿਆਲ ਕਿੱਥੋਂ ਰੱਖਣਾ?
ਅੱਜ ਲੋਕ ਸਭਾ ਹਲਕਾ ਅਟਾਰੀ ਦੇ ਵਿੱਚ ਜਥੇਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਜੋ ਸਾਬਕਾ ਮੰਤਰੀ punjab ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਟਾਰੀ ਸਰਕਲ ਤੋਂ ਸ਼ੁਰੂ ਹੋ ਕੇ ਅੱਜ ਚੌਥੇ ਪ੍ਰੋਗਰਾਮ ਤੇ ਅਸੀਂ ਪਹੁੰਚੇ ਹਾਂ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸ੍ਰੀ ਅਨਿਲ ਜੋਸ਼ੀ ਜੋ ਪਾਰਲੀਮੈਂਟ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤੇ ਸਾਰੇ ਸਰਕਲਾਂ ਨੇ, ਹਲਕੇ ਦੇ ਨੁਮਾਇੰਦਿਆਂ ਨੇ, ਪੰਚਾਂ, ਸਰਪੰਚਾਂ, ਸਰਕਲ ਪ੍ਰਧਾਨਾਂ ਤੇ ਵੋਟਰਾਂ ਸਪੋਰਟਰਾਂ ਨੇ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਨੇ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਬੀਜੇਪੀ ਦੇ ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਅਨਿਲ ਜੀ ਅਤੇ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਮੇਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਤੇ ਕੁਝ ਆਪ ਦੇ ਵਰਕਰ, ਉਹ ਤਿੰਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹ ਸ੍ਰੀ ਅਨਿਲ ਜੋਸ਼ੀ ਦੀ ਮੌਜੂਦਗੀ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਇਹ ਤੋਂ ਸਾਬਤ ਹੁੰਦਾ ਵਾ ਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਵਾ ਕਿ amritsar ਲੋਕ ਸਭਾ ਸੀਟ ਦੇ ਸੀਟ ਸਮੇਤ ਪੰਜਾਬ ਦੀਆਂ 13 ਦੀਆਂ 13 ਸੀਟਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਉਣ ਜਾ ਰਹੇ ਨੇ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਲਖਵਿੰਦਰ ਸਿੰਘ ਜੀ ਖਾਪੜਖੇੜੀ ਆ ਬੰਬ ਸਾਹਿਬ ਤੇ ਹਲਕੇ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਆ। ਇਸ ਕਰਕੇ ਲੋਕਾਂ ਨੇ ਫੈਸਲਾ ਕਰ ਲਿਆ ਵਾ ਕਿ 2024 ਜਿਹੜੀ ਆਈ ਆ ਪਾਰਲੀਮੈਂਟ ਦੀ ਚੋਣ, 13 ਦੀਆਂ 13 ਸੀਟਾਂ ਤੇ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਲੋਕ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ। ਇਹ ਸਾਡੀ ਜਿਹੜੀ ਅੱਜ ਦਾ ਫੈਸਲਾ ਹੋਇਆ ਜੀ।
ਇਸ ਮੌਕੇ ਲੀਡਰਸ਼ਿਪ ਨੇ ਕਿਹਾ ਕਿ ਕਾਂਗਰਸ, ਭਾਜਪਾ ਅਤੇ ਆਪ ਨੂੰ ਟੱਕਰ ਦੇਣ ਲਈ ਅਕਾਲੀ ਦਲ ਦੇ ਚੋਟੀ ਦੇ ਆਗੂ ਜੋਸ਼ੀ ਹੋਰਾਂ ਨੂੰ ਚੋਣ ਮੈਦਾਨ ਵਿੱਚ ਉਮੀਦਵਾਰ ਉਤਾਰ ਦਿੱਤਾ ਗਿਆ, ਜਿਨ੍ਹਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ। ਖੈਰ, ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ ਜਿੱਤ ਦੇ, ਪਰ ਆਖਿਰ ਜਿੱਤ ਦੇ ਝੰਡੇ ਕੌਣ ਗੱਡੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।